ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਮਨਦੀਪ ਸਿੰਘ ਔਲਖ। ਇਸ ਵਕਤ ਮੈਂ ਜਵਾਹਰ ਨਗਰ ਕੈਂਪ ਦੇ ਵਿੱਚ ਆ। ਇੱਥੇ ਇੱਕ ਵਿਵਾਦ ਛਿੜ ਬੈਠਾ ਵਾ, ਆਪਾਂ ਪੁੱਛ ਅਹ ਗੱਲਬਾਤ ਕਰ ਲੈਂਦੇ ਹਾਂ ਵੀ ਕੀ ਵਿਵਾਦ ਆ, ਸਾਰਾ ਮਾਮਲਾ ਜਾਣ ਲੈਂਦੇ ਆ। ਅਹ ਸਾਡੇ ਨਾਲ ਇਸ ਸਮੇਂ ਇੱਥੇ ਅਹ ਕੁਝ ਕਾਂਗਰਸੀ ਆਗੂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਕੀ ਵਿਵਾਦ ਹੈ ਸਾਰਾ। ਦੱਸ ਸਕਦੇ ਹੋ ਕੀ ਵਿਵਾਦ ਕੀ ਪੈ ਰਿਹਾ ਸਰ ਇੱਥੇ?
ਵਿਵਾਦ ਸਿਰਫ ਇੰਨਾ ਹੈ ਭਾਈ, ਪੁਲਿਸ ਅੱਜ ਆਮ ਆਦਮੀ ਪਾਰਟੀ ਦੇ ਵਰਕਰ ਬਣ ਕੇ ਕੰਮ ਕਰ ਰਹੀ। ਸਿਰਫ ਤੇ ਸਿਰਫ ਉਹਨਾਂ ਨੂੰ ਨਜ਼ਰ ਇਹ ਆਂਦੇ ਆਪੋਜੀਸ਼ਨ ਪਾਰਟੀਆਂ ਦੇ ਬੰਦੇ ਕਿਵੇਂ। ਇੱਥੇ ਦੋ ਤਿੰਨ ਘੰਟੇ ਪਹਿਲਾਂ ਰਾਸ਼ਨ ਪਕੜਿਆ ਵੰਡਦਿਆਂ ਦਾ ਆਮ ਆਦਮੀ ਪਾਰਟੀ ਦਾ ਬੰਦਾ, ਉਹ ਸਕੂਟੀ ਛੱਡ ਕੇ ਭੱਜ ਗਿਆ। ਉਸ ਤੋਂ ਬਾਅਦ ਮੈਂ ਵੀ ਪਹੁੰਚਿਆ, ਕਾਫੀ ਪੱਤਰਕਾਰ ਸਾਹਿਬਾਨ ਵੀ ਪਹੁੰਚੇ, ਪੁਲਿਸ ਨੂੰ ਇਨਫੋਰਮ ਕੀਤਾ ਗਿਆ, ਉਡੀਕਿਆ ਗਿਆ, ਕੋਈ ਨਹੀਂ ਆਇਆ। ਉਲਟਾ ਦੋ ਘੰਟੇ ਬਾਅਦ ਜਿਹਨੇ ਪਕੜਿਆ ਉਸ ਵਰਕਰ ਨੂੰ ਪੁਲਿਸ ਚੱਕਣ ਆਈ। ਹੁਣ ਇਸ ਤੋਂ ਜ਼ਿਆਦਾ ਕੀ ਹੋਏਗਾ? ਉਹ ਸਾਰੀ ਦੀ ਸਾਰੀ ਜਿਹੜੀ ਘਟਨਾ ਹੈ ਉਹ ਫੇਸਬੁੱਕ ਤੇ ਪਈ ਹੈ, ਸੋਸ਼ਲ ਮੀਡੀਆ ਤੇ ਪਈ ਹੈ, ਜਿਵੇਂ ਉਹ ਭੱਜਿਆ, ਸਕੂਟੀ ਫੜੀ ਗਈ, ਦੋ ਕਾਰਟੂਨ ਉਹਦੇ ਤੇ ਲੱਦੇ ਹੋਏ ਆ, ਖੋਲ ਕੇ ਵੀ ਦੇਖੇ, ਸਾਰੇ ਪੱਤਰਕਾਰ ਸਾਹਿਬਾਨਾਂ ਨੇ ਵੀ ਦੇਖੇ ਵੀ ਉਹਦੇ ਚ ਰਾਸ਼ਨ ਸੀ, ਸੂਟ ਸੀ ਜਿਹੜੇ ਵੰਡ ਰਹੇ। ਤੇ ਦੋ ਘੰਟੇ ਬਾਅਦ ਵੀ ਤੂੰ ਰੋਕਿਆ ਕਿਵੇਂ? ਉਹਨੂੰ ਹੀ ਫੜਨਾ ਚਾਹੀਦਾ। ਤੇ ਫਿਰ ਜਦੋਂ ਇਹੋ ਜਿਹਾ ਧੱਕਾ ਹੋਏਗਾ, ਬਸ ਸਾਨੂੰ ਤਾਂ ਭਾਈ ਸਾਹਮਣੇ ਆ ਕੇ ਖੜਨਾ ਪਏਗਾ, ਤਾਂ ਖੜਾਂਗੇ।
ਅਹ ਸਰ ਜੀ, ਜੇ ਲੋਕ ਆਪਣੇ ਮਤ ਦਾ ਦਾਨ ਆਪਣੇ ਮਤ ਨਾਲ ਦੇਣਗੇ, ਰਾਸ਼ਨ ਔਰ ਸੂਟ ਵੰਡਣ ਨਾਲ ਕੀ ਲੱਗਦਾ ਕਿ ਲੋਕ ਉਹਨਾਂ ਦੇ ਹੱਥ ਵਿੱਚ ਆ ਜਾਣਗੇ?
ਇਹ ਵੋਟ ਮੈਂ ਤਾਂ ਪਹਿਲਾਂ ਕਹਿ ਕੇ ਹਟਿਆ ਵੀ ਹੁਣ ਵੋਟ ਲੈਣ ਲਈ ਨਹੀਂ ਆਏ, ਖੋਹਣ ਆਏ। ਇਸ ਤਰੀਕੇ ਕਹਿੰਦੇ ਹੁੰਦੇ ਸੀ ਕਿ ਇੰਨੇ ਚੰਗੇ ਕੰਮ ਕਰਾਂਗੇ ਵੀ ਲੋਕ ਆਪ ਵੋਟ ਪਾਣ। ਅੱਜ ਲੋਕ ਵੋਟ ਪਾਣੇ ਕੀ ਹੈ, ਲੋਕਾਂ ਦੇ ਵੋਟ ਖੋਹਦੇ ਫਿਰਦੇ ਆ। ਇਹ ਇਲੈਕਸ਼ਨ ਨੂੰ ਜਿੱਤਣ ਨਹੀਂ, ਲੁੱਟਣ ਨੂੰ ਫਿਰਦੇ ਆ।
ਅਹ ਸਰ ਜੀ, ਕੀ ਲੱਗਦਾ ਉਹਨਾਂ ਨੂੰ ਪ੍ਰਸ਼ਾਸਨ ਉਹਨਾਂ ਦਾ ਵਾ, ਪੁਲਿਸ ਉਹਨਾਂ ਦੀ ਹੈ, ਤੇ ਕਿਸੇ ਦੇ ਧੱਕਾ ਕਰ ਸਕਦੇ ਆ?
ਪ੍ਰਸ਼ਾਸਨ ਜਿੰਨਾ ਧੱਕਾ ਕਰਨਗੇ ਸਾਹਮਣੇ ਖੜਾਂਗੇ ਸਾਹਿਬ, ਮੈਨੂੰ ਲੈ ਜਾਣਗੇ ਅੰਦਰ।
ਇਹ ਸਨ ਭਾਰਤ ਭੂਸ਼ਣ ਆਸ਼ੂ ਜੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ, ਪੂਰੀ ਗੱਲਬਾਤ ਤੁਸੀਂ ਸੁਣ ਲਈ ਤੇ ਇਹਨਾਂ ਵੱਲੋਂ ਆਰੋਪ ਲਗਾਏ ਜਾ ਰਹੇ ਨੇ। ਬਾਕੀ ਹੋਰ ਵੀ ਆਪਾਂ ਨਵੀਂ ਅਪਡੇਟ ਲਈ ਹਾਜ਼ਰ ਹੋਵਾਂਗੇ।